ਪੰਜਾਬ ਵਿੱਚ ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਲਈ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਜਾ ਰਹੇ ਨੇ, ਉੱਥੇ ਹੀ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਯਾਮਿਨੀ ਗੋਮਰ ਵੱਲੋਂ ਵੀ ਆਪਣੇ ਸਮਰਥਕਾਂ ਨਾਲ ਮਿਲ ਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਨੂੰ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ। ਇਸ ਦੌਰਾਨ ਉਹਨਾਂ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਵਰਕਰ ਵੀ ਮੌਜੂਦ ਸਨ। ਇਸ ਦੌਰਾਨ ਡਾਕਟਰ ਯਾਮਿਨੀ ਗੋਮਰ ਨੇ ਕਿਹਾ ਕਿ ਪਾਰਟੀ ਨੇ ਜੋ ਉਹਨਾਂ ਨੂੰ ਟਿਕਟ ਦੇ ਕੇ ਵਿਸ਼ਵਾਸ ਜਤਾਇਆ ਹੈ, ਉਹ ਇਹ ਵਿਸ਼ਵਾਸ ਟੁੱਟਣ ਨਹੀਂ ਦੇਣਗੇ ਤੇ ਵੱਡੇ ਮਾਰਜਨ ਨਾਲ ਇਹ ਸੀਟ ਜਿੱਤ ਕੇ ਪਾਰਟੀ ਹਾਈ ਕਮਾਂਡ ਦੀ ਝੋਲੀ ਵਿੱਚ ਪਾਉਣਗੇ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨ, ਤਾਂ ਜੋ ਹਲਕੇ ਦਾ ਚੌਪੱਖੀ ਵਿਕਾਸ ਕਰਵਾਇਆ ਜਾ ਸਕੇ। ਉਹਨਾਂ ਨਾਲ ਹੀ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਪਾਰਟੀ ਵਰਕਰਾਂ ਦੇ ਨਾਲ ਨਾਲ ਹਲਕੇ ਦੇ ਵਾਸੀਆਂ ਵਿੱਚ ਵੀ ਭਾਰੀ ਉਤਸ਼ਾਹ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।
ਅ, ਬਹੁਤ ਵਧੀਆ ਮਿਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਬੁਲਾਏ, ਬਿਨਾਂ ਕਿਸੇ ਮੈਸੇਜ ਮੈਸੇਜ ਸ਼ਾਇਦ ਲੱਗਿਆ ਰਾਤੀ, ਤੇ ਰਾਤ ਰਾਤ ਦੇ ਵਿੱਚ ਸਾਰੇ ਵੋਲੰਟੀਅਰਸ ਨੇ ਡਿਸਾਈਡ ਕੀਤਾ ਕਿ ਸਾਰਿਆਂ ਨੇ ਨਾਲ ਜਾਣਾ ਮੇਰੇ, ਤੇ ਜਿੱਥੇ ਇੰਨੇ ਪਾਰਟੀ ਵੋਲੰਟੀਅਰਸ ਨਾਲ ਖੜੇ ਆ, ਤੇ ਇਹ ਮਤਲਬ ਦ- ਦ- ਲੋਕਾਂ ਨੂੰ ਸ਼ੋ ਕਰ ਰਿਹਾ ਹੈ ਕਿ ਵੋਟਰਸ ਵੀ ਇਸੇ ਤਰੀਕੇ ਨਾਲ ਸਾਥ ਦੇਣਗੇ।
ਅੱਜ ਤੁਹਾਡੇ ਨਾਲ ਫਾਈਲ ਭਰਨ ਕੌਣ ਕਿਹੜੇ ਕਿਹੜੇ ਉਹ ਜਿਹੜੇ ਆ ਰਹੇ ਆ?
ਸਾਰੇ, ਸਾਰੇ, ਸਾਰੇ ਹਲਕੇ ਆ ਰਹੇ, ਸਾਰੇ ਆ ਰਹੇ, ਪੂਰਾ ਪਾਰਲੀਮੈਂਟ ਹਲਕਾ।
ਸਾਰੇ ਹੈ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰੀ ਜ਼ਿਲ੍ਹਾ ਕਾਂਗਰਸ, ਸਾਰੇ ਅਜੇ ਵੀ ਸਾਰੇ ਔਰ ਸਾਰੇ ਯਾਮਿਨੀ ਦਾ ਪੂਰਾ ਸਾਥ ਦੇਵਾਂਗੇ।
ਹੱਥ ਜੋੜ ਅਪੀਲ ਕਰਦੇ ਹਾਂ ਕਿ ਪੰਜੇ ਤੇ ਮੋਹਰਾਂ ਲਾਓ ਤੇ ਮੈਡਮ ਯਾਮਿਨੀ ਨੂੰ ਜਿਤਾਓ।
ਪੰਜਾਬ ਵਿੱਚ ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਲਈ ਜਿੱਥੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪੋ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਜਾ ਰਹੇ ਨੇ, ਉੱਥੇ ਹੀ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਯਾਮਿਨੀ ਗੋਮਰ ਵੱਲੋਂ ਵੀ ਆਪਣੇ ਸਮਰਥਕਾਂ ਨਾਲ ਮਿਲ ਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਨੂੰ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ। ਇਸ ਦੌਰਾਨ ਉਹਨਾਂ ਨਾਲ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਵਰਕਰ ਵੀ ਮੌਜੂਦ ਸਨ। ਇਸ ਦੌਰਾਨ ਡਾਕਟਰ ਯਾਮਿਨੀ ਗੋਮਰ ਨੇ ਕਿਹਾ ਕਿ ਪਾਰਟੀ ਨੇ ਜੋ ਉਹਨਾਂ ਨੂੰ ਟਿਕਟ ਦੇ ਕੇ ਵਿਸ਼ਵਾਸ ਜਤਾਇਆ ਹੈ, ਉਹ ਇਹ ਵਿਸ਼ਵਾਸ ਟੁੱਟਣ ਨਹੀਂ ਦੇਣਗੇ ਤੇ ਵੱਡੇ ਮਾਰਜਨ ਨਾਲ ਇਹ ਸੀਟ ਜਿੱਤ ਕੇ ਪਾਰਟੀ ਹਾਈ ਕਮਾਂਡ ਦੀ ਝੋਲੀ ਵਿੱਚ ਪਾਉਣਗੇ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰਨ, ਤਾਂ ਜੋ ਹਲਕੇ ਦਾ ਚੌਪੱਖੀ ਵਿਕਾਸ ਕਰਵਾਇਆ ਜਾ ਸਕੇ। ਉਹਨਾਂ ਨਾਲ ਹੀ ਕਿਹਾ ਕਿ ਇਹਨਾਂ ਚੋਣਾਂ ਨੂੰ ਲੈ ਕੇ ਪਾਰਟੀ ਵਰਕਰਾਂ ਦੇ ਨਾਲ ਨਾਲ ਹਲਕੇ ਦੇ ਵਾਸੀਆਂ ਵਿੱਚ ਵੀ ਭਾਰੀ ਉਤਸ਼ਾਹ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।
ਅ, ਬਹੁਤ ਵਧੀਆ ਮਿਲ ਰਿਹਾ ਜੀ। ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਬੁਲਾਏ, ਬਿਨਾਂ ਕਿਸੇ ਮੈਸੇਜ ਮੈਸੇਜ ਸ਼ਾਇਦ ਲੱਗਿਆ ਰਾਤੀ, ਤੇ ਰਾਤ ਰਾਤ ਦੇ ਵਿੱਚ ਸਾਰੇ ਵੋਲੰਟੀਅਰਸ ਨੇ ਡਿਸਾਈਡ ਕੀਤਾ ਕਿ ਸਾਰਿਆਂ ਨੇ ਨਾਲ ਜਾਣਾ ਮੇਰੇ, ਤੇ ਜਿੱਥੇ ਇੰਨੇ ਪਾਰਟੀ ਵੋਲੰਟੀਅਰਸ ਨਾਲ ਖੜੇ ਆ, ਤੇ ਇਹ ਮਤਲਬ ਦ- ਦ- ਲੋਕਾਂ ਨੂੰ ਸ਼ੋ ਕਰ ਰਿਹਾ ਹੈ ਕਿ ਵੋਟਰਸ ਵੀ ਇਸੇ ਤਰੀਕੇ ਨਾਲ ਸਾਥ ਦੇਣਗੇ।
ਅੱਜ ਤੁਹਾਡੇ ਨਾਲ ਫਾਈਲ ਭਰਨ ਕੌਣ ਕਿਹੜੇ ਕਿਹੜੇ ਉਹ ਜਿਹੜੇ ਆ ਰਹੇ ਆ?
ਸਾਰੇ, ਸਾਰੇ, ਸਾਰੇ ਹਲਕੇ ਆ ਰਹੇ, ਸਾਰੇ ਆ ਰਹੇ, ਪੂਰਾ ਪਾਰਲੀਮੈਂਟ ਹਲਕਾ।
ਸਾਰੇ ਹੈ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰੀ ਜ਼ਿਲ੍ਹਾ ਕਾਂਗਰਸ, ਸਾਰੇ ਅਜੇ ਵੀ ਸਾਰੇ ਔਰ ਸਾਰੇ ਯਾਮਿਨੀ ਦਾ ਪੂਰਾ ਸਾਥ ਦੇਵਾਂਗੇ।
ਹੱਥ ਜੋੜ ਅਪੀਲ ਕਰਦੇ ਹਾਂ ਕਿ ਪੰਜੇ ਤੇ ਮੋਹਰਾਂ ਲਾਓ ਤੇ ਮੈਡਮ ਯਾਮਿਨੀ ਨੂੰ ਜਿਤਾਓ।